ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ ਚੜ੍ਹਦੀਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਦੇ ਵਿੱਚ ਸਹਿਯੋਗ ਦੇਣ ਲਈ ਤੁਸੀਂ rangla.punjab.gov.in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਵਿਕਾਸ ਕਾਰਜ ਕੀਤੇ ਜਾ ਰਹੇ ਨੇ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸੁਨਾਮ ਹਲਕੇ ਦੇ ਵਿੱਚ ਚੀਮਾ ਮੰਡੀ ਵੱਲੋਂ ਪੱਤੀ ਵਿਖੇ ਤਕਰੀਬਨ 19.10 ਲੱਖ ਰੁਪਏ ਦੀ ਲਾਗਤ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਦੋ ਕਲਾਸਰੂਮਾਂ ਦਾ ਨੀਂਹ ਪੱਥਰ ਰੱਖਿਆ। ਸੁਨਾਮ ਰੋਡ ਪਿੰਡੀ ਵਿਖੇ ਉਹਨਾਂ ਨੇ ਤਕਰੀਬਨ 10.64 ਕਰੋੜ ਰੁਪਏ ਦੇ ਸੀਵਰੇਜ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ, ਜੋ ਕਿ ਭੂਮੀਗਤ ਸੀਵਰੇਜ ਕਨੈਕਸ਼ਨ, ਸਹੀ ਨਿਕਾਸੀ ਪ੍ਰਣਾਲੀਆਂ ਪ੍ਰਦਾਨ ਕਰੇਗਾ ਅਤੇ ਹਜ਼ਾਰਾਂ ਨਿਵਾਸੀਆਂ ਲਈ ਸਫਾਈ ਦੀ ਸਥਿਤੀ ਦੇ ਵਿੱਚ ਸੁਧਾਰ ਕਰੇਗਾ। ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਸਾਡੇ ਲੋਕਾਂ ਲਈ ਮਿਆਰੀ ਸਿੱਖਿਆ, ਆਧੁਨਿਕ ਬੁਨਿਆਦੀ ਢਾਂਚਾ ਅਤੇ ਬਿਹਤਰ ਨਾਗਰਿਕ ਸਹੂਲਤਾਂ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਮੌਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ, ਪਤਵੰਤੇ, ਆਮ ਆਦਮੀ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਅਤੇ ਵੱਡੀ ਗਿਣਤੀ ਵਿੱਚ ਪਿੰਡਾਂ ਤੇ ਨਗਰਾਂ ਦੇ ਵਾਸੀ ਹਾਜ਼ਰ ਸਨ।
ਜੋ ਅੱਜ ਇਸ ਸਕੂਲ ਦੇ ਵਿੱਚ ਲੰਬੇ ਸਮੇਂ ਤੋਂ ਕਮਰਿਆਂ ਦੀ ਰਿਕੁਆਇਰਮੈਂਟ ਸੀਗੀ, ਕਲਾਸਰੂਮਸ ਦੀ, ਉਹਨਾਂ ਦੋ ਦਾ ਅੱਜ ਨੀਂਹ ਪੱਥਰ ਜਿਹੜਾ ਉਹ ਰੱਖਿਆ। ਔਰ ਮੈਂ ਸਮਝਦਾ ਕਿ ਇਹਦੇ ਨਾਲ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਇੱਕ ਚੰਗਾ ਮਾਹੌਲ, ਐਟਮੋਸਫੀਅਰ ਹੈ ਜਿਹੜਾ ਉਹ ਹੋਰ ਮਿਲੇਗਾ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਉਹੀ ਮੁਲਕ ਦੁਨੀਆ ਤੇ ਰਾਜ ਕਰਦੇ ਨੇ ਜਿਨ੍ਹਾਂ ਦੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਹੋਇਆ ਹੁੰਦਾ। ਇਨਵੈਸਟ ਇਕੱਲੇ ਪੈਸਿਆਂ ਦੇ ਰੂਪ ਦੇ ਵਿੱਚ ਨਹੀਂ, ਮਿਹਨਤ ਦੇ ਰੂਪ ਦੇ ਵਿੱਚ ਮਾਪੇ ਔਰ ਟੀਚਰ ਬੱਚਿਆਂ ਨੂੰ ਕਿੰਨਾ ਸਮਾਂ ਦਿੰਦੇ ਨੇ। ਇਹ ਸਾਰੀਆਂ ਚੀਜ਼ਾਂ ਜਦੋਂ ਹੋਣ ਤੇ ਉਹੀ ਸਮਾਜ ਨੇ ਜਿਹੜੇ ਉਹੀ ਮੁਲਕ ਰਾਜ ਕਰਦੇ ਨੇ ਦੁਨੀਆ ਤੇ। ਤੇ ਉਸੇ ਮਕਸਦ ਦੇ ਨਾਲ ਪੰਜਾਬ ਨੂੰ ਦੇਸ਼ ਦਾ ਨੰਬਰ 1 ਸੂਬਾ ਸਿੱਖਿਆ ਦੇ ਵਿੱਚ ਔਰ ਸਿਹਤ ਸਹੂਲਤਾਂ ਦੇ ਵਿੱਚ ਬਣਾਇਆ ਜਾ ਸਕੇ, ਇਸੇ ਮਕਸਦ ਦੇ ਨਾਲ ਲੱਗੇ ਹੋਏ ਆ। ਔਰ ਵੈਸੇ ਵੀ ਇਹ ਤਾਂ ਉਹ ਪਵਿੱਤਰ ਧਰਤੀ ਹੈ ਸੰਤ ਬਾਬਾ ਬਹਾਦਰ ਸਿੰਘ ਜੀ ਮਹਾਰਾਜ ਦੀ, ਜਿੱਥੋਂ ਸਿੱਖਿਆ ਦਾ, ਵਿੱਦਿਆ ਦਾ, ਕਿਉਂਕਿ ਵਿੱਦਿਆ ਦੇ ਨਾਲ ਹੀ, ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਵਿੱਦਿਆ ਦੇ ਨਾਲ ਹੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਹਨੇਰਾ ਜਿਹੜਾ ਉਹ ਖਤਮ ਕੀਤਾ ਜਾ ਸਕਦਾ ਹੈ। ਤੇ ਇਸ ਪਵਿੱਤਰ ਧਰਤੀ ਤੋਂ ਉੱਠ ਕੇ ਸੰਤ ਬਾਬਾ ਬਹਾਦਰ ਸਿੰਘ ਜੀ ਮਹਾਰਾਜ ਨੇ ਸਮੁੱਚੀ ਦੁਨੀਆ ਦੇ ਵਿੱਚ ਵਿੱਦਿਆ ਦਾ ਪ੍ਰਚਾਰ ਤੇ ਪ੍ਰਸਾਰ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਕੀਤਾ। ਸੋ ਇਸ ਨਗਰ ਨੂੰ ਤਾਂ ਵੈਸੇ ਹੀ ਮੈਂ ਸਮਝਦਾ ਕਿ ਜਿੰਨਾ ਜਿੰਨਾ ਵੱਧ ਆਪਾਂ ਸੰਤ ਬਾਬਾ ਬਹਾਦਰ ਸਿੰਘ ਜੀ ਮਹਾਰਾਜ ਦੇ ਨਾਂ ਦੇ ਉੱਪਰ ਆਪਾਂ ਉਹਨਾਂ ਦੀ ਸੋਚ ਦਾ, ਉਹਨਾਂ ਦੀ ਵਿਲੱਖਣਤਾ ਦਾ, ਉਹਨਾਂ ਦੀ ਸ਼ਖਸੀਅਤ ਦੇ ਨਾਂ ਨੂੰ ਆਪਾਂ ਜਿੰਨਾ ਸਾਰੇ ਰਲ ਮਿਲ ਕੇ ਵੱਧ ਤੋਂ ਵੱਧ ਸੇਵਾ ਕਰ ਲਈਏ, ਜਿੰਨਾ ਵੱਧ ਤੋਂ ਵੱਧ ਮੁੱਲ ਮੋੜ ਲਈਏ, ਓਨਾ ਥੋੜ੍ਹਾ। ਸੋ ਅੱਜ ਇਸ ਸਕੂਲ ਦੇ ਦੋ ਕਮਰਿਆਂ ਦੇ ਨਾਲ ਨਾਲ ਜੋ ਸਰਕਾਰੀ ਸੈਕੰਡਰੀ ਸਕੂਲ ਹੈ, ਉਹਦੇ ਵਿੱਚ ਵੀ classroom, science lab, volleyball ground ਵਗੈਰਾ, ਉਹਦੇ ਲਈ ਵੀ ਜਿਹੜਾ ਅੱਜ 31 ਲੱਖ, 31.5 ਲੱਖ ਰੁਪਏ ਜਿਹੜਾ ਉਹਦੇ ਲਈ ਅੱਜ ਉੱਥੇ ਵੀ 31.5 ਲੱਖ ਦੇ ਕੰਮ ਸ਼ੁਰੂ ਹੋਣਗੇ। 19 ਲੱਖ 10 ਹਜ਼ਾਰ ਦੇ ਕੰਮ ਨੇ ਜਿਹੜੇ ਉਹ ਇੱਥੇ ਦੋ ਕਮਰਿਆਂ ਦੇ ਸ਼ੁਰੂ ਹੋ ਰਹੇ ਨੇ। ਔਰ ਇਸ ਤੋਂ ਇਲਾਵਾ ਇੱਕ ਹੋਰ ਤੁਹਾਡੇ ਸਾਰੇ ਨਗਰ ਦੇ ਲਈ ਜੋ ਖੁਸ਼ੀ ਦੀ ਗੱਲ ਹੈ, ਉਹ ਇਹ ਹੈ ਕਿ 10 ਕਰੋੜ 64 ਲੱਖ ਰੁਪਏ ਦਾ ਇੱਕ ਹੋਰ ਕੰਮ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਜੋ ਝਾੜੋ ਪੱਤੀ ਵਾਲੇ ਪਾਸੇ, ਝਾੜੋ ਵਾਲੇ ਪਾਸੇ ਔਰ ਬਾਹਰਲੇ ਪਾਸੇ ਸੁਨਾਮ ਰੋਡ ਤੇ ਜੋ ਕਲੋਨੀਆਂ ਨੇ, ਉਹਨਾਂ ਦੇ ਵਿੱਚ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਲੰਬੇ ਸਮੇਂ ਤੋਂ ਪੈਂਡਿੰਗ ਪਿਆ ਸੀਗਾ। ਸਮੇਂ-ਸਮੇਂ ਦੀਆਂ ਸਰਕਾਰਾਂ ਕਹਿੰਦੀਆਂ ਤਾਂ ਰਹੀਆਂ, ਪਰ ਉਸ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ। ਤੇ ਇਹਦੇ ਨਾਲ ਚੀਮਿਆਂ ਦਾ ਪੂਰੇ ਦਾ ਪੂਰਾ ਨਗਰ ਹੈ ਜਿਹੜਾ, ਉਹ 'ਚ 100% ਸੀਵਰੇਜ ਜਿਹੜੇ ਉਹ ਕੰਪਲੀਟ ਹੋ ਜਾਏਗਾ। ਸੋ ਝਾੜੋਂ ਵਾਲੇ ਪਾਸੇ ਔਰ ਸੁਨਾਮ ਰੋਡ ਤੇ ਕਲੋਨੀ ਵਾਲੇ ਪਾਸੇ 10 ਕਰੋੜ 64 ਲੱਖ ਰੁਪਏ ਦੇ ਨਾਲ 11 ਕਿਲੋਮੀਟਰ ਲੰਬੀ ਪਾਈਪਲਾਈਨ, ਜਿਹਦੇ ਨਾਲ 1000 ਘਰਾਂ ਨੂੰ ਕਨੈਕਸ਼ਨ ਹੈ ਜਿਹੜਾ ਉਹ ਮਿਲੂਗਾ ਔਰ ਤਕਰੀਬਨ 9 ਮਹੀਨਿਆਂ ਦੇ ਵਿੱਚ ਇਹ ਕੰਮ ਹੈ ਜਿਹੜਾ ਪੂਰਾ ਹੋ ਜਾਊਗਾ। ਔਰ ਜਿੱਥੇ ਕਿਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਕਿਉਂਕਿ ਜਦੋਂ ਸੀਵਰੇਜ ਪਾਈਪਲਾਈਨ ਪੈਣੀ ਹੈ ਤੇ ਇੱਕ ਵਾਰ ਸੜਕਾਂ ਦੀ, ਗਲੀਆਂ ਦੀ ਪੱਟ ਪਟਾਈ ਹੈ ਜਿਹੜੀ ਉਹ ਹੋਣੀ ਹੈ, ਪਰ ਫਿਕਰ ਨਾ ਕਰਿਓ, ਥੋੜਾ ਸਮਾਂ 8-7 ਮਹੀਨੇ, 10 ਮਹੀਨੇ ਉਹਦੀ ਤੰਗੀ ਤਾਂ ਜ਼ਰੂਰ ਹੋ ਸਕਦੀ ਹੈ, ਕਿਉਂਕਿ ਗਲੀ ਪੱਟੀ ਹੋਊਗੀ ਜਾਂ ਸੜਕ ਪੱਟੀ ਹੋਊਗੀ, ਪਰ ਇਸ ਟੈਂਡਰ ਦੇ ਵਿੱਚ ਜਿਹੜਾ ਪੌਣੇ ਕਰੋੜ, 11 ਕਰੋੜ ਤੁਹਾਨੂੰ ਮੈਂ ਦੱਸਿਆ, ਇਹਦੇ ਵਿੱਚ ਅੰਡਰਗਰਾਉਂਡ ਪਾਈਪਲਾਈਨ ਪਾ ਕੇ ਘਰ ਨੂੰ ਕਨੈਕਸ਼ਨ ਦੇ ਕੇ ਉਹਦੇ ਉੱਪਰ ਸੜਕ ਬਣਾਉਣ ਦਾ ਜਾਂ ਗਲੀ ਬਣਾਉਣ ਦਾ ਕੰਮ ਹੈ ਜਿਹੜਾ, ਉਹ ਪੈਸਾ ਵੀ ਇਹਦੇ ਵਿੱਚ ਹੈ। ਸੋ ਫਿਕਰ ਕਰਨ ਦੀ ਲੋੜ ਨਹੀਂ ਕਿਸੇ ਨੂੰ, 9 ਮਹੀਨਿਆਂ ਦੇ ਵਿੱਚ ਵਿੱਚ ਇਹ ਕੰਮ ਹੈ ਜਿਹੜਾ ਇਹ ਪੂਰਾ ਇਹ ਕਰ ਦਿੱਤਾ ਜਾਊਗਾ।
ਸੋ ਅੱਜ ਲਈ ਸਿਰਫ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।